ਵਾਰਦਾਤ ਹੋਣ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ। ਵਾਰਦਾਤ ਟਰੱਕ ਡਰਾਈਵਰਾਂ ਨਾਲ ਹੋ ਰਹੀ ਹੈ। 8 ਵਜੇ ਤੋਂ ਬਾਅਦ ਜਦੋਂ ਹਨੇਰਾ ਢਲਦਾ ਤੇ ਟਰੱਕ ਡਰਾਈਵਰਾਂ ਦੇ ਉੱਤੇ ਇੱਟਾਂ ਰੋੜੇ ਬਰਸਾਏ ਜਾਂਦੇ ਨੇ। ਅਮਨ ਜੀ, ਤੁਹਾਡੇ ਨਾਲ ਵਾਰਦਾਤ ਹੋਈ ਹੈ, ਤੁਸੀਂ ਸ਼ੀਸ਼ਾ ਦਿਖਾਇਆ ਜਿਸ ਤਰੀਕੇ ਨਾਲ ਉਹ ਚੂਰੋ ਚੂਰ ਹੋਇਆ, ਇਹ ਵਾਰਦਾਤ ਕਿਵੇਂ ਹੋਈ ਤੁਹਾਡੇ ਨਾਲ?
ਉਹ ਦੋ ਮੁੰਡੇ ਮੋਟਰਸਾਈਕਲ ਤੇ ਆਏ ਸੀ ਜੀ। ਇੱਕ ਮੁੰਡਾ ਪਿੱਛੇ ਪੱਥਰ ਫੜ ਕੇ ਹੱਥ ਦੇ ਵਿੱਚ ਉਹ ਮੋਟਰਸਾਈਕਲ ਤੇ ਖੜਾ ਹੋ ਕੇ ਦਿਖਾਉਂਦਾ ਸੀਗਾ। ਨਾਲੇ ਮੇਰੇ ਅੱਗੇ ਵੀ ਗੱਡੀ ਲੰਘੀ ਸੀ, ਉਹ ਤਾਂ ਬੜੀ ਸਪੀਡ 'ਚ ਸੀਗਾ, ਉਹ ਤਾਂ ਲੰਘ ਗਿਆ ਜੀ। ਉਹਨਾਂ ਨੇ ਮੇਰੀ ਗੱਡੀ ਤੇ ਪੱਥਰ ਮਾਰਿਆ ਜੀ। ਸਰ, ਉਹਨਾਂ ਨੂੰ ਮੈਂ ਕਿਹਾ ਸੀ ਕਿ ਸਰ ਜੀ, ਇਦਾਂ ਦਾ ਹੋਇਆ ਸੀ ਕੱਲ੍ਹ ਪਰਸੋਂ ਰਾਤ ਨੂੰ ਮੇਰੇ ਨਾਲ, ਕਿਸੇ ਹੋਰ ਡਰਾਈਵਰ ਨਾਲ ਨਾ ਇਦਾਂ ਹੋ ਜਾਵੇ, ਤੁਸੀਂ ਇਹ ਮਾੜਾ ਜਿਹਾ ਦੇਖ ਲਿਆ ਕਰੋ ਰਾਤ ਨੂੰ। ਤੇ ਅੱਜ ਉਹੀ ਦੇਖਣ ਵਾਸਤੇ ਜੀ ਮੈਂ ਇੱਥੇ ਖੜ ਗਿਆ। ਮੇਰੇ ਮਾਲਕ ਨੇ ਕਿਹਾ ਕੋਈ ਗੱਲ ਨਹੀਂ, ਤੂੰ ਖੜ ਕੇ ਆਈ।
ਲੁਧਿਆਣਾ ਤੋਂ ਜੋ ਦਿੱਲੀ ਨੈਸ਼ਨਲ ਹਾਈਵੇ ਚੜ੍ਹਦੇ ਆ ਤੇ ਦੋਰਾਹਾ ਦੇ ਨਜ਼ਦੀਕ ਵਾਰਦਾਤ ਹੋਣ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ। ਵਾਰਦਾਤ ਟਰੱਕ ਡਰਾਈਵਰਾਂ ਨਾਲ ਹੋ ਰਹੀ ਹੈ। ਟਰੱਕ ਦਿਖਾ ਦਈਏ, ਟਰੱਕ ਦੇ ਕੋਲ ਮੌਜੂਦ ਆ, ਪਰ ਟਰੱਕ ਡਰਾਈਵਰਾਂ ਨਾਲ ਵਾਰਦਾਤ ਹੁੰਦੀ ਹੈ ਦੇਰ ਰਾਤ 8 ਵਜੇ ਤੋਂ ਬਾਅਦ ਜਦੋਂ ਹਨੇਰਾ ਢਲਦਾ ਤੇ ਟਰੱਕ ਡਰਾਈਵਰਾਂ ਦੇ ਉੱਤੇ ਇੱਟਾਂ ਰੋੜੇ ਬਰਸਾਏ ਜਾਂਦੇ ਨੇ, ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਾਜ਼ਾ ਮਾਮਲਾ ਸਾਹਮਣੇ ਆਇਆ। ਇੱਕ ਡਰਾਈਵਰ ਮੌਜੂਦ ਹੈ। ਕੀ ਨਾਂ ਆਪਣਾ?
ਅਮਨ ਕੁਮਾਰ ਜੀ।
ਅਮਨ ਜੀ, ਤੁਹਾਡੇ ਨਾਲ ਵਾਰਦਾਤ ਹੋਈ ਹੈ, ਤੁਸੀਂ ਸ਼ੀਸ਼ਾ ਦਿਖਾਇਆ ਜਿਸ ਤਰੀਕੇ ਨਾਲ ਉਹ ਚੂਰੋ ਚੂਰ ਹੋਇਆ, ਇਹ ਵਾਰਦਾਤ ਕਿਵੇਂ ਹੋਈ ਤੁਹਾਡੇ ਨਾਲ?
ਇਹ ਜੀ ਮੇਰੇ ਨਾਲ ਵਾਰਦਾਤ ਇਦਾਂ ਹੋਈ ਸਰ ਕਿ ਮੈਂ ਨਾ ਜਾਂਦਾ ਪਿਆ ਸੀ ਇੱਧਰ ਦਿੱਲੀ ਵੱਲ ਨੂੰ ਤੇ ਗੱਡੀਆਂ ਰੋਂਗ ਸਾਈਡ ਆ ਰਹੀਆਂ ਸੀ। ਅੱਗੇ ਕੋਈ ਹਾਦਸਾ ਹੋ ਗਿਆ ਸੀਗਾ, ਰੋਂਗ ਸਾਈਡ ਗੱਡੀ ਆ ਰਹੀ ਸੀ ਬੜੀ ਸਪੀਡ ਨਾਲ। ਮੈਂ ਵਿਚਾਲੇ ਵਾਲੀ ਲਾਈਨ ਤੇ ਸੀਗਾ। ਮੈਂ ਕਿਹਾ ਹੁਣ ਉਰਲੇ ਹੋ ਜਾਂਦੇ ਹਾਂ ਇੱਕ ਪਾਸੇ ਤਾਂ ਕਿ ਜਿਹੜੀ ਰੋਂਗ ਸਾਈਡ ਗੱਡੀ ਆ ਰਹੀ ਆ ਉਹਨਾਂ ਨੂੰ ਪਤਾ ਲੱਗੇ ਤੇ ਪਿੱਛੇ ਵਾਲੀ ਗੱਡੀਆਂ ਸਤਰਕ ਹੋ ਜਾਣ। ਮੈਂ ਸਾਈਡ ਤੇ ਲਾਉਣ ਲੱਗਿਆ ਉਹਨੂੰ, ਉਹ ਦੋ ਮੁੰਡੇ ਮੋਟਰਸਾਈਕਲ ਤੇ ਆਏ ਸੀ ਜੀ। ਇੱਕ ਮੁੰਡਾ ਪਿੱਛੇ ਪੱਥਰ ਫੜ ਕੇ ਹੱਥ ਦੇ ਵਿੱਚ ਉਹ ਮੋਟਰਸਾਈਕਲ ਤੇ ਖੜਾ ਹੋ ਕੇ ਦਿਖਾਉਂਦਾ ਸੀਗਾ। ਨਾਲੇ ਮੇਰੇ ਅੱਗੇ ਵੀ ਗੱਡੀ ਲੰਘੀ ਸੀ, ਉਹ ਤਾਂ ਬੜੀ ਸਪੀਡ 'ਚ ਸੀਗਾ, ਉਹ ਤਾਂ ਲੰਘ ਗਿਆ ਜੀ। ਉਹਨਾਂ ਨੇ ਮੇਰੀ ਗੱਡੀ ਤੇ ਪੱਥਰ ਮਾਰਿਆ ਜੀ।
ਤੇ ਤੁਹਾਡੀ ਗੱਡੀ ਤੇ ਪੱਥਰ ਮਾਰਿਆ, ਤੁਹਾਡੇ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਉਸ ਟਾਈਮ?
ਨਹੀਂ ਸਰ ਨਹੀਂ, ਬਚਾਓ ਬਹੁਤ ਬਹੁਤ ਹੀ ਬਹੁਤ ਬਚਾਓ ਹੋ ਗਿਆ ਸਰ। ਉਸ ਟਾਈਮ ਤਾਂ ਸਾਡੀ ਜਿਹੜਾ ਮੁੰਡਾ ਬੈਠਾ ਸੀਗਾ, ਮੇਰਾ ਮੁੰਡਾ ਉੱਥੇ ਹੀ ਬੈਠਾ ਸੀਗਾ। ਉਹ ਤਾਂ ਕੁਦਰਤੀ ਉਹ ਮੁੰਡੇ ਨੂੰ ਦੇਖ ਕੇ ਮੈਨੂੰ ਕਹਿੰਦਾ, ਉਸਤਾਦ ਜੀ ਇਹਨੇ ਪੱਥਰ ਮਾਰਨਾ। ਮੈਂ ਜਦੀ ਉਹਨੂੰ ਕਿਹਾ ਤੂੰ ਇੱਥੇ ਆ ਕੇ ਬਹਿ ਜਾ, ਨਹੀਂ ਤਾਂ ਉਹਦੇ ਪੱਥਰ ਇੱਥੇ ਜਾ ਕੇ ਵੱਜਣਾ ਸੀਗਾ।
ਜੇ ਇੱਥੇ ਵੱਜ ਜਾਂਦਾ ਉਹਦੀ ਜਾਨ ਤੱਕ ਜਾ ਸਕਦੀ ਸੀ, ਕੁਝ ਵੀ ਹੋ ਸਕਦਾ ਸੀ ਉਹਦੇ ਨਾਲ।
ਬਿਲਕੁਲ ਸਰ, ਐਡਾ ਕਾ ਪੱਥਰ ਸੀਗਾ ਸਰ, ਐਡਾ ਕਾ ਪੱਥਰ। ਜੇ ਐਡਾ ਕਾ ਪੱਥਰ ਆਪਾਂ ਕਿਸੇ ਦੇ ਇੱਦਾਂ ਹੀ ਮਾਰ ਦਈਏ, ਠੰਡ ਦਾ ਟਾਈਮ ਹੀ ਆ, ਉੱਦਾਂ ਹੀ ਲੱਗੂਗਾ ਤੇ ਬੰਦੇ ਦਾ ਪੈਰ ਹੱਥ ਦਾ ਸੁੰਨ ਹੋ ਜਾਊਗਾ। ਉਹ ਤਾਂ ਇੱਥੇ ਵੱਜੂਗਾ ਜੀ ਐਡਾ ਕਾ ਪੱਥਰ, ਫਿਰ ਬੰਦੇ ਦੀ ਤਾਂ ਉਮੀਦ ਹੀ ਨਹੀਂ ਕਿ ਬੰਦਾ ਬਚੂਗਾ।
ਤੇ ਬਚਾਅ ਹੋ ਗਿਆ ਤੁਹਾਡਾ। ਤੇ ਤੁਸੀਂ ਕਿਸੇ ਨੂੰ ਇਹਦੀ ਨੌਲੇਜ ਦਿੱਤੀ, ਕਿਸੇ ਮਾਲਕ ਨੂੰ ਜਾਂ ਕਿਸੇ ਪੁਲਿਸ ਅਧਿਕਾਰੀ ਨੂੰ ਅੱਗੇ ਨਾਕੇ ਤੇ ਦੱਸਿਆ ਕਿ ਪਿੱਛੇ ਇੱਦਾਂ ਵਾਰਦਾਤ ਹੋ ਰਹੀ ਹੈ? ਤੇ ਵਾਰਦਾਤ ਹੋਣੀ ਕਦੋਂ ਤੋਂ ਚਾਲੂ ਹੋਈ ਹੈ?
ਇਹ ਵਾਰਦਾਤ ਜੀ ਆਹੀ ਠੰਡ ਜਦੋਂ ਦਾ ਸਟਾਰਟ ਹੋ ਗਿਆ ਨਾ ਜੀ, ਉਦੋਂ ਦਾ ਹੀ ਇਹ ਵਾਰਦਾਤ ਹੋਣ ਲੱਗਿਆ, 10-15 ਦਿਨ ਪਿੱਛੇ ਤੋਂ ਹੀ।
ਠੀਕ ਹੈ ਜੀ, ਇਹ ਗੱਲ ਮੇਰੇ ਨਾਲ ਹੋਈ ਤਾਂ ਮੈਂ ਆਪਣੇ ਮਾਲਕਾਂ ਨੂੰ ਦੱਸਿਆ ਜੀ ਕਿ ਹਾਂਜੀ ਇੱਦਾਂ ਦਾ ਮੇਰੇ ਨਾਲ ਹੋ ਗਿਆ, ਅੱਜ ਮੇਰਾ ਸੀਸਾ ਭੰਨਤਾ, ਮੈਂ ਇੱਧਰ ਇਹ ਰੂਟ 'ਤੇ ਚੱਲਦਾ ਹਾਂ, ਇੱਧਰ ਨੂੰ ਤੁਸੀਂ ਵੀ ਥੋੜ੍ਹਾ ਧਿਆਨ ਰੱਖੋ। ਦੇਖੋ ਤਾਂ ਉਹਨਾਂ ਨੇ ਕਿਹਾ ਮੈਨੂੰ, ਤੂੰ ਅੱਜ ਉੱਥੇ ਖੜ੍ਹ ਕੇ ਤੂੰ ਦੇਖਦਾ ਆਈ ਕਿਹੜੇ ਮੁੰਡੇ ਆਉਂਦੇ ਆ ਅਤੇ ਨਾਲੇ ਕਿਹੜੇ ਮਾਰਦੇ ਆ, ਨਾਲੇ ਆਪਾਂ ਪੁਲਿਸ ਲੈ ਕੇ ਆਵਾਂਗੇ, ਤੇਰੇ ਨਾਲ ਹੈਗੇ ਆ, ਤੂੰ ਡਰ ਨਾ, ਬਾਕੀ ਆਪਾਂ ਦੇਖਦੇ ਹਾਂ, ਤੂੰ ਚੱਲ ਗੱਡੀਆਂ ਚਲਾ, ਕੋਈ ਦਿੱਕਤ ਨਹੀਂ ਹੈ ਇੱਦਾਂ ਦੀ। ਉਹਨਾਂ ਨੇ ਇਹ ਵੀ ਗੱਲ ਕਿਹਾ ਮੈਨੂੰ ਕਿ ਤੂੰ ਆਪਣੀ ਚੌਕੰਨਾ ਰਹੀਂ ਤੂੰ ਬਸ, ਬਾਕੀ ਆਪਾਂ ਹੈਗੇ ਆ। ਉਹਨਾਂ ਨੂੰ ਮੈਂ ਦੱਸਿਆ, ਹੋਰ ਕਿਸੇ ਨੂੰ ਨਹੀਂ ਦੱਸਿਆ, ਕਿਉਂਕਿ ਜੀ ਗੱਡੀ ਛੱਡ ਕੇ ਆਪਾਂ ਕਿਤੇ ਜਾ ਨਹੀਂ ਸਕਦੇ।
ਕਿਸੇ ਪੁਲਿਸ ਅਧਿਕਾਰੀ ਨੂੰ ਅੱਗੇ ਨਾਕਾ ਰਸਤੇ 'ਚ ਲੱਗਦਾ? ਕਿਉਂਕਿ ਦੋਰਾਹਾ ਨੈਸ਼ਨਲ ਹਾਈਵੇ ਤੇ ਕੋਈ ਨਾਕਾ ਲੱਗਦਾ ਪੁਲਿਸ ਦੀ ਗਸ਼ਤ ਵਗੈਰਾ?
ਹਾਂਜੀ, ਅੱਗੇ ਨਹਿਰ 'ਤੇ ਲੱਗਦਾ ਹੈ ਜੀ, ਆਪਣਾ ਦੁਰਾਹੇ ਵਾਲੇ ਨਹਿਰ 'ਤੇ ਉੱਥੇ ਲੱਗਦਾ ਹੈ ਜੀ। ਰੋਡ ਵਾਲੇ ਜਿਹੜੇ ਸਪੀਡ ਵਾਲੇ ਨਹੀਂ ਹੁੰਦੇ ਜੀ ਸਰ, ਉਹਨਾਂ ਨੂੰ ਮੈਂ ਕਿਹਾ ਸੀ ਕਿ ਸਰ ਜੀ ਇੱਦਾਂ ਦਾ ਹੋਇਆ ਸੀ ਕੱਲ੍ਹ ਪਰਸੋਂ ਰਾਤ ਨੂੰ ਮੇਰੇ ਨਾਲ, ਕਿਸੇ ਹੋਰ ਡਰਾਈਵਰ ਨਾਲ ਨਾ ਇੱਦਾਂ ਹੋ ਜਾਵੇ, ਤੁਸੀਂ ਇਹ ਮਾੜਾ ਜਿਹਾ ਦੇਖ ਲਿਆ ਕਰੋ ਰਾਤ ਨੂੰ। ਅਤੇ ਅੱਜ ਉਹੀ ਦੇਖਣ ਵਾਸਤੇ ਜੀ ਮੈਂ ਇੱਥੇ ਖੜ੍ਹ ਗਿਆ। ਮੇਰੇ ਮਾਲਕ ਨੇ ਕਿਹਾ ਕੋਈ ਗੱਲ ਨਹੀਂ, ਤੂੰ ਖੜ੍ਹ ਕੇ ਆਈ, ਭਾਵੇਂ ਅੱਜ ਗੱਡੀ ਮੇਰੀ ਲੋਡ ਨਾ ਹੋਵੇ ਕੋਈ ਚੱਕਰ ਨਹੀਂ, ਤੂੰ ਬਸ ਖੜ੍ਹ ਕੇ ਆਈ, ਦੇਖ ਕੇ ਆਈ ਕਿਹੜਾ ਬੰਦਾ ਹੈਗਾ ਉਹ।
ਤੇ ਪੁਲਿਸ ਵਾਲੇ ਕੀ ਕਹਿੰਦੇ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਕੋਈ ਐਕਸ਼ਨ ਵਗੈਰਾ ਲਿੱਤਾ ਉਸ ਚੀਜ਼ ਤੇ?
ਉਹ ਕਹਿੰਦੇ ਜੀ ਹੁਣ ਦੇਖੋ ਜਦੋਂ ਧੁੰਦ ਪੈਂਦੀ ਆ ਉਦੋਂ ਹੀ ਦੇਖਾਂਗੇ, ਕਿਉਂਕਿ ਇਸ ਟਾਈਮ ਇੱਦਾਂ ਬੰਦੇ ਨੂੰ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਕਿਹੜਾ ਬੰਦਾ ਪੱਥਰ ਮਾਰ ਗਿਆ। ਜੇ ਮੈਨੂੰ ਰਾਤ ਨੂੰ ਇੱਥੇ ਬੰਦਾ ਸੜਕ 'ਤੇ ਆਊਗਾ ਦਿਖਦਾ ਹੋਇਆ ਤਾਂ ਉਹਨੂੰ ਜ਼ਰੂਰ ਫੜ ਕੇ ਆਪਾਂ ਪੁੱਛਾਂਗੇ। ਲੇਕਿਨ ਹੁਣ ਜੀ ਦੇਖਦੇ ਹਾਂ, ਹੁਣ ਜਦੋਂ ਮੈਂ ਇੱਧਰੋਂ ਜਾਊਂਗਾ ਦੇਖਦੇ ਹਾਂ ਕੋਈ ਉੱਥੇ ਹੁੰਦਾ ਆ ਕਿ ਨਹੀਂ, ਕੋਈ ਗੇੜਾ ਲਾਉਂਦਾ ਆ, ਕੋਈ ਪੈਟਰੋਲਿੰਗ ਕਰਦਾ ਆ ਕਿ ਨਹੀਂ। ਇਸੇ ਕਰਕੇ ਮੈਂ ਇੱਥੇ ਖੜ੍ਹ ਗਿਆ ਵਾਂ।
ਤੇ ਜਿਹੜਾ ਇਹ ਵਾਰਦਾਤ ਹੋ ਰਿਹਾ, ਪੁਆਇੰਟ ਕੀ ਹੈ? ਪੁਆਇੰਟ ਕਿੱਥੇ ਕਿ ਵਾਰਦਾਤ ਹੁੰਦੀ ਹੈ ਡੇਲੀ?
ਡੇਲੀ ਵਾਰਦਾਤ ਦੀ ਆਪਣਾ ਇਹ ਦੁਰਾਹੇ ਵਾਲਾ ਪੁਲ ਜਦੋਂ ਪਾਰ ਕਰੋਗੇ ਨਾ ਜੀ, ਥੋੜ੍ਹਾ ਜਿਹਾ ਇੱਥੇ ਹੀ ਪੂਰਾ ਐਗਜ਼ੈਕਟਲੀ ਜਗ੍ਹਾ ਤਾਂ ਜੀ ਮੈਂ ਵੀ ਨਹੀਂ ਦੱਸ ਸਕਦਾ, ਉਹ ਥੋੜ੍ਹਾ ਬਣਿਆ ਹੋਇਆ ਇੱਧਰ ਸਰਵਿਸ ਰੋਡ, ਸਰਵਿਸ ਰੋਡ 'ਤੇ ਗੱਡੀ ਖੜ੍ਹਾਉਣ ਦੀ ਜਗ੍ਹਾ ਹੈਗੀ ਆ, ਉੱਥੇ ਖੜ੍ਹਾ ਲਈਏ, ਉੱਥੇ ਲੁੱਟ ਲੈਂਦੇ ਆ। ਰਾਤ ਨੂੰ 11-12 ਵਜੇ ਜੇ ਉੱਥੇ ਗੱਡੀ ਇਕੱਲੀ ਖੜ੍ਹ ਗਈ ਤਾਂ ਗੱਡੀ ਦੇ ਬੈਟਰੀ 'ਤੇ ਪੱਖੇ ਤੱਕ ਨਹੀਂ ਛੱਡਦੇ, ਉਹ ਵੀ ਲੈ ਜਾਂਦੇ ਆ।
ਮਤਲਬ ਬੈਟਰੀ ਪੱਖੇ ਤੱਕ ਤੁਹਾਡੇ ਕੱਢ ਕੇ ਲੈ ਜਾਂਦੇ। ਕਦੀ ਵਾਰਦਾਤ ਹੋਈ ਏਦਾਂ ਦੀ ਕਿ ਬੈਟਰੀ ਪੱਖੇ ਕੱਢ ਕੇ ਲੈ ਜਾਏ?
ਹਾਂਜੀ, ਕਈ ਵਾਰ ਹੋਈ ਆ ਜੀ, ਕਈ ਵਾਰ ਹੋਈ ਆ। ਆਪਾਂ ਨੇ ਦੱਸਿਆ ਵੀ ਆ ਕਿ ਇੱਥੇ ਹੁੰਦਾ ਆ, ਹੋਰ ਡਰਾਈਵਰਾਂ ਦੇ ਵੀ ਹੋਇਆ, ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਉਸਤਾਦ ਇੱਥੇ ਨਾ ਖੜਿਆ ਕਰੋ, ਇੱਥੇ ਆਹੀ ਕੰਮ ਹੁੰਦਾ ਆ।
ਨਿਸ਼ਾਨਾ Punjab ਦੀਆਂ ਗੱਡੀਆਂ ਹੁੰਦੀਆਂ ਕਿ ਬਾਹਰੋਂ ਸਟੇਟਾਂ ਤੋਂ ਆਉਣ ਵਾਲੀਆਂ ਗੱਡੀਆਂ ਹੁੰਦੀਆਂ ਜ਼ਿਆਦਾਤਰ ਇਹਦਾ?
ਜ਼ਿਆਦਾਤਰ ਜੀ ਬਾਹਰ ਵਾਲੀ ਗੱਡੀਆਂ ਹੁੰਦੀਆਂ ਨੇ, ਬਹੁਤ ਹੀ ਕੰਮ ਜਿਹੜੇ ਹੁੰਦੇ ਆ ਇੱਥੇ ਦੇ ਹੁੰਦੇ, ਇੱਦਾਂ ਨਹੀਂ ਕਿ ਨਹੀਂ ਇੱਧਰ ਦੀਆਂ ਗੱਡੀਆਂ ਦਾ ਵੀ ਆਹੀ ਹਾਲ ਆ। Punjab ਨੰਬਰ ਜਿਹੜਾ ਕੱਲ੍ਹ ਵੀ ਹੋਇਆ, ਪਰਸੋਂ ਵੀ ਆ, ਉਹ ਵੀ Punjab ਨੰਬਰ ਸੀਗਾ ਜੀ। ਇੱਕ ਸੀਗਾ ਹਿਮਾਚਲ ਨੰਬਰ, ਉਹਦਾ ਤਾਂ ਉਹ ਆਇਆ ਸੀਗਾ ਜੀ, ਉਹਨੂੰ ਤਾਂ ਹਫ਼ਤਾ ਖੰਡ ਤੋਂ ਵੱਧ ਹੋ ਗਿਆ, ਉਹ ਗੱਡੀ ਨੂੰ ਲੁੱਟਿਆ ਸੀਗਾ। ਉਹ ਗੱਡੀ ਮੈਂ ਦੱਸਦਾ ਜੀ, ਉੱਥੇ ਪੱਖਾ ਤੱਕ ਨਹੀਂ ਛੱਡਿਆ ਉਹਨਾਂ ਨੇ,
ਪੱਖਾ ਤੱਕ ਲਾ ਕੇ ਲੈ ਗਏ।
ਲੈ ਗਏ। ਉਹ ਡਰਾਈਵਰ ਅੰਦਰ ਸੁੱਤਾ ਪਿਆ, ਉਹਨੂੰ ਪਤਾ ਨਹੀਂ ਕਿਹੜੀ ਫੁਸਫੁਸੀ ਮਾਰੀ ਜੀ, ਉਹ ਅੰਦਰ ਹੀ ਸੁੱਤਾ ਰਹਿ ਗਿਆ, ਉਹਦਾ ਬੈਟਰੀ ਪੱਖਾ ਸਾਰਾ ਕੱਢ ਕੇ ਲੈ ਗਏ, ਜਿਹੜੀ ਅੰਦਰ ਪਈ ਆ, ਬਾਹਰ ਦੀ ਛੱਡੋ ਅੰਦਰ ਦੀ, ਉਹ ਤਾਂ ਜੇ ਅੰਦਰੋਂ ਕੱਢ ਲੈਂਦੇ ਆ ਜੀ ਤੇ ਬਾਹਰ ਟਾਇਰ ਟਿੱਬੇ ਕਿੱਦਾਂ ਛੱਡ ਦੇਣਗੇ ਉਹ।
ਤੇ ਹੁਣ ਪ੍ਰਸ਼ਾਸਨ ਕਿਹੋ ਜਿਹਾ, ਕਦੀ ਕੋਈ ਹੋਈ ਕਿ ਹਾਂ ਵੀ ਪ੍ਰਸ਼ਾਸਨ ਦੀ ਗਸ਼ਤ ਆਈ ਆ? ਕਿਉਂਕਿ ਡਰਾਈਵਰ ਹੋ ਤੁਸੀਂ, ਪੂਰਾ ਦੇਸ਼ ਘੁੰਮਣਾ ਹੁੰਦਾ, ਅਲੱਗ-ਅਲੱਗ ਸਟੇਟਾਂ ਤੇ ਜਾਣਾ ਹੁੰਦਾ, ਕਦੀ ਐਵੇਂ ਲੱਗਿਆ ਕਿ ਸੁਰੱਖਿਅਤ ਨਹੀਂ ਹੈਗੇ, ਅਸੀਂ ਪੂਰਾ ਦੇਸ਼ ਘੁੰਮਦੇ ਹਾਂ?
ਹਾਂਜੀ, ਇੱਦਾਂ ਲੱਗਦਾ ਹੈ ਸਰ। ਅੱਜ ਮੈਨੂੰ ਜਦੋਂ ਬੰਦੇ ਨੇ ਪੱਥਰ ਮਾਰਿਆ, ਹੋਰ ਡਰਾਈਵਰਾਂ ਨੂੰ ਵੀ ਮਾਰਿਆ, ਹੋਰ ਡਰਾਈਵਰ ਸਾਰਿਆਂ ਨੇ ਮੈਨੂੰ ਕਿਹਾ, ਸਾਰਿਆਂ ਨੇ ਦੱਸਿਆ, ਮੈਂ ਵੀ ਉਹਨਾਂ ਨੂੰ ਦੱਸਿਆ, ਉਹ ਵੀ ਕਹਿੰਦੇ ਹੁਣ ਆਪਣਾ ਠੀਕ ਹੈ ਨਹੀਂ ਇੱਧਰ ਉੱਧਰ ਜਿਵੇਂ ਆਪਾਂ ਚੱਲਦੇ ਹਾਂ। ਉਸਤਾਦ ਦੇਖੋ, ਹੁਣ ਪਹਿਲਾਂ ਆਪਾਂ ਇੱਥੇ ਆ ਕੇ ਢਾਬੇ 'ਤੇ ਰੁਕ ਗਏ ਤਾਂ ਕੋਈ ਟੈਨਸ਼ਨ ਨਹੀਂ, ਕਿਉਂਕਿ ਹੁਣ ਆਪਣੀ ਗੱਡੀ ਢਾਬੇ 'ਤੇ ਆ। ਜੇ ਹੁਣ ਇੱਥੋਂ ਕਿਲੋਮੀਟਰ ਗਾਂਹ ਚੱਲ ਜਾਈਏ, ਫਿਰ ਸਾਨੂੰ ਡਰ ਹੋ ਜਾਂਦਾ ਹੈ ਕਿ ਹੁਣ ਸਾਡੀ ਗੱਡੀ ਤੇ ਕੁਛ ਨਾ ਕੁਛ ਕੱਢ ਹੀ ਲੈਣਾ ਤੇ ਨਾਲ ਸਾਨੂੰ ਵੀ ਮਾਰ ਦੇਣਗੇ।
ਮਤਲਬ ਡਰ ਰਹਿੰਦਾ ਹੀ ਹੈ ਤੁਹਾਨੂੰ।
ਡਰ ਰਹਿੰਦਾ ਹੀ ਆ ਜੀ।
ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਹਾਈਵੇ ਨੈਸ਼ਨਲ ਆ, ਦਿੱਲੀ ਰੋਡ ਨੈਸ਼ਨਲ ਹਾਈਵੇ ਆ, ਇਹ ਹਾਈਵੇ ਇੱਧਰੋਂ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਹ ਨੈਸ਼ਨਲ ਹਾਈਵੇ ਜੁੜਦਾ ਹੈ ਤੇ ਕਿਤੇ ਨਾ ਕਿਤੇ ਡਰਾਈਵਰ ਭਾਈਚਾਰਾ ਜਿਹੜਾ ਉਹ ਆਪਣੇ ਆਪ ਨੂੰ ਅਸੁਰੱਖਿਅਤ ਸਮਝਦਾ ਕਿ ਅਸੀਂ ਸੁਰੱਖਿਆ ਦੇ ਵਿੱਚ ਨਹੀਂ ਹੈਗੇ, ਕਿਉਂਕਿ ਹੁਣ ਦੋਰਾਹੇ ਦੇ ਕੋਲ ਜਿਹੜਾ ਹੈ ਕਿ ਵਾਰਦਾਤ ਦਾ ਸਿਲਸਿਲਾ ਧੁੰਦ ਪੈਣ ਦੇ ਨਾਲ ਵੱਧ ਗਿਆ ਹੈ। ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ, ਕਿਉਂਕਿ ਉਹਨਾਂ ਦੇ ਨੌਲੇਜ 'ਚ ਹੈ, ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਡਰਾਈਵਰਾਂ ਦੇ ਉੱਤੇ ਪੱਥਰ ਦੇ ਨਾਲ ਹਮਲਾ ਹੁੰਦਾ ਦੋਰਾਹੇ ਦੇ ਕੋਲ ਤੇ ਉਹਨਾਂ ਦੇ ਸ਼ੀਸ਼ੇ ਭੰਨੇ ਜਾਂਦੇ ਨੇ ਤੇ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੀ ਹੈ। ਜੇ ਕੋਈ ਗੱਡੀ ਖੜ ਗਈ ਤਾਂ ਉਹ ਲੁੱਟੀ ਗਈ ਹੈ, ਜੇ ਉਹ ਡਰਾਈਵਰ ਆਪਣੀ ਸਮਝਦਾਰੀ ਨਾਲ ਕੱਢ ਕੇ ਲੈ ਜਾਂਦਾ ਤੇ ਉਹ ਬਚ ਜਾਂਦਾ, ਫਿਰ ਉਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਜਾਂਦੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਹਦੇ ਉੱਤੇ ਕੀ ਸਖਤ ਐਕਸ਼ਨ ਲੈਂਦਾ ਹੈ, ਕਿ ਪੈਟਰੋਲਿੰਗ ਨੈਸ਼ਨਲ ਹਾਈਵੇ ਤੇ ਵੱਧਦੀ ਹੈ ਜਾਂ ਉਹਨਾਂ ਨੂੰ ਕਿੰਨੇ ਕੁ ਦਿਨਾਂ ਤੱਕ ਜਿਹੜੇ ਇਹਦੇ ਚੋਰ ਨੇ, ਜਿਹੜੇ ਇਹਨਾਂ ਤੇ ਹਮਲਾ ਕਰਦੇ ਨੇ, ਉਹਨਾਂ ਨੂੰ ਫੜ ਪਾਉਂਦਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news Ludhiana.